ਕੀ ਹਾਲ ਆ ਬਾਈ? ਹੋਰ ਸੁਣਾਓ, ਠੀਕ ਠਾਕ ਆ ਜੀ? ਆਪਾਂ ਆ ਗਏ ਕੋਮਲ ਸਟੱਡ ਫਾਰਮ ਦੇ ਵਿੱਚ ਤੇ ਘਾਹ ਲਾਤਾ ਬਾਈ ਦਾ ਤੇ ਅਠਾਈਆਂ ਦਿਨਾਂ ਤੋਂ ਬਾਈ ਦਾ ਗੇੜਾ ਨੰਬਰ ਆਇਆ ਅੱਜ। ਘਾਹ ਦੇ ਕੋਲੇ ਦੋ ਦਿਨਾਂ ਦਾ ਰਹਿ ਗਿਆ ਸੀ। ਡਰਾਈਵਰ ਸਾਡਾ ਪੱਖੇ ਥੱਲੇ ਬਹਿੰਦਾ ਫਿਰਦਾ ਤੇ ਹੁਣ ਵੀ ਨੱਪਿਆ ਧਰ ਕੇ। ਵੈਸੇ ਸਾਡਾ ਡਰਾਈਵਰ ਹੌਸਲੇ 'ਚ ਆ। ਉਹਦੇ ਕੋਲੇ ਆਪਾਂ ਬਈ ਇੱਕ ਹੀ ਬੀਨ ਵਜਾਈ ਆ ਵੀ ਜੋ ਵੀ ਕੰਮ ਕਰਨਾ ਆਪਾਂ ਜਨੂੰਨ ਨਹੀਂ ਕਰਨਾ। ਰਾਤ ਅਸੀਂ ਡੇਢ ਵਜੇ ਆਏ ਸੀ ਬਰਨਾਲੇ ਤੋਂ ਅੱਗੇ ਪੈਂਤੀ ਕਿਲੋਮੀਟਰ ਘਾਹ ਲਾ ਕੇ ਆਏ। ਦੋ ਵਜੇ ਪਏ ਅਸੀਂ, ਤੜਕੇ ਬਾਈ ਚਾਰ ਵਜੇ ਫੇਰ ਉੱਠ ਖੜ੍ਹੇ। ਤੜਕੇ ਫੇਰ ਬਾਈ ਸੁਬਾਹ ਚਾਰ ਵਜੇ ਉੱਠ ਕੇ ਕੱਲ੍ਹ ਨੂੰ ਫੇਰ ਤੁਹਾਨੂੰ ਹੋਰ ਪਿੰਡ ਮਿਲਾਂਗੇ। ਅਤੇ ਸ਼ੁਕਰ ਕਰਦਾ ਬਾਈ ਜਿਨ੍ਹਾਂ ਨੇ ਆਪਾਂ ਨੂੰ ਟੌਪ ਦੇ ਬੰਦਿਆਂ ਨੇ, ਬਹੁਤ ਵਧੀਆ ਬੰਦਿਆਂ ਨੇ ਆਪਾਂ ਨੂੰ ਸਪੋਰਟ ਕੀਤਾ ਬਾਈ, ਸਾਰਿਆਂ ਨੂੰ ਬਹੁਤ ਬਹੁਤ ਸ਼ੁਕਰੀਆ ਕਰਦਾ ਉਹਨਾਂ ਦਾ ਬਾਈ। ਅਤੇ ਧੰਨਵਾਦ ਕਰਦਾ ਬਾਈ ਮੈਂ ਭਾਈ ਬਾਈ ਸੁਖਜਿੰਦਰ ਦਾ, ਲੋਪੋ ਵਾਲੇ ਦਾ, ਆਪਣੇ ਨਾਲ ਚਟਾਨ ਬਣ ਕੇ ਖੜ੍ਹ ਗਿਆ ਬਾਈ ਅਤੇ ਹਮੇਸ਼ਾ ਹੀ ਆਪਣੇ ਨਾਲ ਖੜ੍ਹਾ ਬੰਦਾ। ਉਸ ਬੰਦੇ ਦਾ ਆਪਾਂ ਬਾਈ ਕਦੇ ਵੀ ਨਹੀਂ ਗੁਣ ਭੁਲਾ ਭੁਲਾ ਸਕਦੇ ਕਦੇ ਵੀ ਜ਼ਿੰਦਗੀ ਦੇ ਵਿੱਚ। ਅਤੇ ਘਾਹ ਲਾਤਾ ਅਤੇ ਘਾਹ ਦੇ ਦਰਸ਼ਨ ਪਵਾਉਣੇ ਅਤੇ ਬਾਈ ਨਾਲ ਆਹ ਮੁੰਡਾ ਕੰਮ ਵਾਲਾ ਇਹਨਾਂ ਦਾ ਘੋੜੇ ਸੰਭਾਲਦਾ ਜਿਹੜਾ। ਨਿੱਕਾ ਲੱਗ ਨਿੱਕੇ ਲੱਗਦਾ ਨਾਲ ਬਸ ਤੇਰੇ ਮੈਂ ਦੋ ਮਿੰਟ। ਚਲੋ ਠੀਕ ਆ ਬਾਈ, ਅਤੇ ਕੱਲ੍ਹ ਨੂੰ ਤੁਹਾਡਾ ਆਈ ਤੁਹਾਨੂੰ ਨਵੇਂ ਪਿੰਡ ਹੋਰ ਮਿਲਾਂਗੇ ਇਹੀ। ਅਤੇ ਡਰਾਈਵਰ ਸਾਡਾ ਉਹਦਾ ਯਾਰ ਢਿੱਡ ਘਟਾਉਣਾ ਯਾਰ, ਕਿਵੇਂ ਕਰਗੇ ਹੌਸਲੇ 'ਚ ਆ। ਹੁਣ ਮੈਂ ਐਂ ਹੀ ਕਹਿਣਾ ਯਾਰ, ਕੰਮ ਕਰੋ ਜਨੂੰਨ ਨਾਲ ਬਾਈ। ਜਿਹੜਾ ਵੀ ਬੰਦਾ ਬਾਈ ਕੋਈ ਖੇਤੀ ਨਾਲ ਜੁੜਿਆ, ਚਾਹੇ ਕੋਈ ਦੁਕਾਨਦਾਰੀ ਨਾਲ ਜੁੜਿਆ ਬਾਈ, ਆਪਦਾ ਕੰਮ ਜਨੂੰਨ ਨਾਲ ਕਰੋ ਯਾਰ। ਆਪਾਂ ਤਾਂ ਬਾਈ ਜਿੰਨਾ ਕੰਮ ਕੀਤਾ ਜਨੂੰਨ ਨਾਲ ਕੀਤਾ, ਪਰਮਾਤਮਾ ਇੱਕ ਦਿਨ ਉਸ ਬੰਦੇ ਦੀ ਬਾਂਹ ਜ਼ਰੂਰ ਫੜਦਾ ਬਾਈ। ਅਤੇ ਬਾਈ ਨੇ ਚਲਾਤੀ ਗੁਰਬਾਣੀ। ਬਾਈ ਦਾ ਕੰਮ ਆ ਬਾਈ, ਸਾਰੀ ਦਿਹਾੜੀ ਫਾਰਮ ਦੇ ਵਿੱਚ ਗੁਰਬਾਣੀ ਚੱਲਦੀ ਇਹਦੇ, ਸਾਰੀ ਦਿਹਾੜੀ ਚੱਲਦੀ ਆ। ਚਲੋ ਠੀਕ ਆ ਜੀ, ਅਤੇ ਅਸੀਂ ਵੀ ਚੱਲਦੇ ਹਾਂ। ਅਤੇ ਅੱਜ ਸ਼ੁਕਰ ਆ ਟਾਈਮ ਨਾਲ ਜਾਂਦੇ ਘਰੇ। ਚੱਲ ਨਿੱਕੇ ਲੱਗਦਾ ਤੇਰੇ ਨਾਲ ਇੱਕ ਮਿੰਟ ਬਸ।